ਮਨੋਰਮਾ ਨੇ ਆਪਣੇ ਸਾਰੇ ਪੁੱਤਰਾਂ ਵਿੱਚ ਜਾਇਦਾਦ ਦਾ ਬਟਵਾਰਾ ਕੀਤਾ। ਵਿਨੈ ਦੇ ਹਿੱਸੇ ਵਿੱਚ ਸਿਰਫ਼ ਇੱਕ ਪੁਰਾਣਾ ਜਿਹਾ ਮਕਾਨ ਆਇਆ। ਬਾਕੀ ਭਰਾ ਕਾਰੋਬਾਰ ਤੇ ਬਾਕੀ ਜਾਇਦਾਦ ਲੈ ਕੇ ਚਲੇ ਗਏ। ਮਾਂ ਨੂੰ ਅਹਿਸਾਸ ਹੋਇਆ ਕਿ ਵਿਨੈ ਨਾਲ ਬਹੁਤ ਵੱਡਾ ਧੱਕਾ ਹੋ ਗਿਆ ਸੀ। ਇਸ ਲਈ ਉਸ ਨੇ ਉਸ ਨੂੰ ਆਪਣੇ ਸੋਨੇ ਦੇ ਕੰਗਣ ਦੇ ਦਿੱਤੇ ਤੇ ਕਿਹਾ ਕਿ ਇਹ ਵੇਚ ਕੇ ਕੋਈ ਕਾਰੋਬਾਰ ਸ਼ੁਰੂ ਕਰ ਲੈ। ਵਿਨੈ ਨੇ ਪੁਰਾਣਾ ਕੱਪੜਿਆਂ ਦਾ ਕੰਮ ਸ਼ੁਰੂ ਕਰ ਦਿੱਤਾ। ਉਹ ਬਾਜ਼ਾਰ ਵਿੱਚ ਲੱਕੜ ਦੀਆਂ ਗੱਦੀਆਂ ਲਾਉਂਦਾ, ਉਹਨਾਂ ਉੱਤੇ ਰੱਸੀਆਂ ਬੰਨ੍ਹਦਾ ਤੇ ਫਿਰ ਫੁੱਟਪਾਥ ਉੱਤੇ ਹੀ ਦੁਕਾਨ ਲਾ ਲੈਂਦਾ। ਉਸ ਦੇ ਭਰਾਵਾਂ ਨੇ ਉਸ ਨੂੰ ਇੰਜ ਕਰਦਿਆਂ ਦੇਖ ਕੇ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਕਿਸੇ ਦਿਨ ਉਸ ਦਾ ਮਜ਼ਾਕ ਉਡਾਉਣ ਲਈ ਭਰਾਵਾਂ ਨੇ ਆਖਿਆ, "ਭਰਾ, ਕੱਲ੍ਹ ਸਾਡੀ ਦਾਅਵਤ ਰੱਖੀਂ, ਅਸੀਂ ਸਾਰੇ ਆਵਾਂਗੇ।" ਵਿਨੈ ਘਰ ਆ ਕੇ ਬਹੁਤ ਪਰੇਸ਼ਾਨ ਹੋ ਗਿਆ ਕਿਉਂਕਿ ਉਸ ਕੋਲ ਪੈਸੇ ਨਹੀਂ ਸੀ। ਉਸ ਦੀ ਪਤਨੀ ਨੇ ਹੌਸਲਾ ਦਿੰਦਿਆਂ ਕਿਹਾ, "ਅੱਜ ਕੱਪੜਿਆਂ ਦੀ ਗਠਰੀ ਘਰ ਆ ਗਈ ਹੈ, ਚਲੋ ਖੋਲ੍ਹ ਕੇ ਦੇਖੀਏ।" ਜਦੋਂ ਵਿਨੈ ਨੇ ਗਠਰੀ ਖੋਲ੍ਹੀ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਅਸਲ ਵਿੱਚ ਜਾਇਦਾਦ ਦਾ ਬਟਵਾਰਾ ਬਹੁਤ ਧੱਕੇ ਵਾਲਾ ਸੀ। ਇਸ ਤੋਂ ਪਹਿਲਾਂ ਵੱਡੇ ਭਰਾ ਨੇ ਫੈਸਲਾ ਸੁਣਾਉਂਦੇ ਆਖਿਆ ਸੀ, "ਰਾਜਾ ਬਾਜ਼ਾਰ ਵਾਲੀਆਂ ਸਾਰੀਆਂ ਦੁਕਾਨਾਂ ਮੇਰੀਆਂ ਨੇ।" ਦੂਜੇ ਭਰਾ ਨੇ ਕਿਹਾ, "ਮੇਨ ਰੋਡ ਵਾਲਾ ਸ਼ਾਪਿੰਗ ਪਲਾਜ਼ਾ ਮੇਰਾ ਹੈ।" ਇਹ ਦੇਖ ਕੇ ਤੀਜੇ ਭਰਾ ਨੇ ਕਿਹਾ, "ਬਾਜ਼ਾਰ ਵਾਲੇ ਤਿੰਨੇ ਘਰ ਜਿਨ੍ਹਾਂ ਨੂੰ ਕਿਰਾਏ ਉੱਤੇ ਚਾੜ੍ਹਿਆ ਹੋਇਆ ਹੈ, ਉਹ ਮੇਰੇ ਨੇ।" ਵਿਨੈ ਇਹ ਸਭ ਦੁੱਖ ਨਾਲ ਦੇਖਦਾ ਰਿਹਾ। ਤਿੰਨੇ ਭਰਾਵਾਂ ਨੇ ਬਿਨਾਂ ਕਿਸੇ ਨਿਆਂ ਦੇ ਜਾਇਦਾਦ ਆਪਸ ਵਿੱਚ ਹੀ ਵੰਡ ਲਈ ਤੇ ਉਸ ਲਈ ਸਿਰਫ਼ ਇੱਕ ਪੁਰਾਣਾ ਮਕਾਨ ਬਚਿਆ ਸੀ। ਵਿਨੈ ਆਪਣੀ ਸਾਦਗੀ ਤੇ ਆਗਿਆਕਾਰੀ ਸੁਭਾਅ ਕਾਰਨ ਭਰਾਵਾਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਇਸ ਲਈ ਉਹ ਚੁੱਪ ਰਿਹਾ। ਮਨੋਰਮਾ ਨੇ ਪੁੱਛਿਆ, "ਮੇਰੇ ਵਿਨੈ ਲਈ ਕੀ ਛੱਡਿਆ ਹੈ? ਇਸ ਨੇ ਵੀ ਤਾਂ ਸਾਰੀ ਉਮਰ ਤੁਹਾਡੀਆਂ ਗੱਲਾਂ ਮੰਨੀਆਂ ਨੇ। ਤੁਸੀਂ ਸਾਰੇ ਆਪੋ-ਆਪਣੀ ਜਾਇਦਾਦ ਵਿੱਚੋਂ ਥੋੜ੍ਹਾ-ਥੋੜ੍ਹਾ ਹਿੱਸਾ ਵਿਨੈ ਨੂੰ ਦੇ ਦਿਓ ਤਾਂ ਜੋ ਉਸ ਨਾਲ ਅਨਿਆਂ ਨਾ ਹੋਵੇ।" ਮਾਂ ਦੀ ਗੱਲ ਸੁਣ ਕੇ ਤਿੰਨੇ ਪੁੱਤਰ ਗੁੱਸੇ ਵਿੱਚ ਕਹਿਣ ਲੱਗੇ, "ਵਿਨੈ ਨੇ ਜ਼ਿੰਦਗੀ ਵਿੱਚ ਕਦੇ ਕੰਮ ਹੀ ਨਹੀਂ ਕੀਤਾ ਹੈ। ਜੇ ਦੁਕਾਨ ਨਹੀਂ ਮਿਲ ਰਹੀ ਤਾਂ ਮਕਾਨ ਤਾਂ ਮਿਲ ਰਿਹਾ ਹੈ, ਇਹ ਵੀ ਬਹੁਤ ਹੈ। ਇੰਨੇ ਸਮੇਂ ਤੋਂ ਤਾਂ ਇਸ ਦੀ ਪਤਨੀ ਤੇ ਬੱਚਿਆਂ ਦਾ ਖਰਚਾ ਅਸੀਂ ਹੀ ਚੁੱਕਦੇ ਆ ਰਹੇ ਹਾਂ। ਇਸ ਨੂੰ ਦੁਕਾਨ ਚਲਾਉਣੀ, ਕਿਰਾਇਆ ਵਸੂਲ ਕਰਨਾ ਜਾਂ ਕਾਰੋਬਾਰ ਦੀ ਕੋਈ ਸਮਝ ਹੀ ਨਹੀਂ। ਅਸੀਂ ਹੀ ਕਾਰੋਬਾਰ ਵਧਾਇਆ ਹੈ। ਇਸ ਲਈ ਅਸੀਂ ਇਸ ਨੂੰ ਕੁਝ ਨਹੀਂ ਦੇ ਸਕਦੇ।" ਭਰਾਵਾਂ ਦੀ ਬਹਿਸ ਵਧਦੀ ਦੇਖ ਕੇ ਵਿਨੈ ਚੁੱਪਚਾਪ ਮਾਂ ਦੇ ਮੋਢੇ ਉੱਤੇ ਹੱਥ ਰੱਖਦਾ ਹੈ ਤੇ ਕਹਿੰਦਾ ਹੈ, "ਭਰਾਵੋ, ਇਹ ਜਾਇਦਾਦ ਤੁਹਾਡੀ ਹੈ, ਤੁਸੀਂ ਹੀ ਰੱਖੋ, ਮੈਨੂੰ ਇਸ ਵਿੱਚੋਂ ਕੁਝ ਨਹੀਂ ਚਾਹੀਦਾ। ਬੱਸ ਮੈਂ ਆਪਣੀ ਮਾਂ ਨੂੰ ਨਾਲ ਲੈ ਕੇ ਜਾ ਰਿਹਾ ਹਾਂ।"
ਤਿੰਨੇ ਭਰਾ ਨਜ਼ਰਾਂ ਝੁਕਾ ਲੈਂਦੇ ਨੇ। ਵਿਨੇ ਮਾਂ ਨੂੰ ਲੈ ਕੇ ਆਪਣੇ ਪੁਰਾਣੇ ਘਰ ਚਲਾ ਜਾਂਦਾ ਹੈ। ਘਰ ਪਹੁੰਚ ਕੇ ਵਿਨੇ ਦੀ ਪਤਨੀ, ਜਿਹੜੀ ਹਮੇਸ਼ਾ ਜਠਾਣੀਆਂ ਦੀਆਂ ਜੁੱਤੀਆਂ ਸਿੱਧੀਆਂ ਕਰਦੀ ਸੀ ਤੇ ਘਰ ਦਾ ਸਾਰਾ ਕੰਮ ਸੰਭਾਲਦੀ ਸੀ, ਖੁਸ਼ੀ-ਖੁਸ਼ੀ ਪੁੱਛਦੀ ਹੈ ਕਿ ਬਟਵਾਰੇ ਵਿੱਚ ਉਹਨਾਂ ਦੇ ਹਿੱਸੇ ਕੀ ਆਇਆ। ਉਸ ਨੂੰ ਉਮੀਦ ਸੀ ਕਿ ਹੁਣ ਉਸ ਦੀ ਜ਼ਿੰਦਗੀ ਦੇ ਦੁੱਖ ਖ਼ਤਮ ਹੋ ਜਾਣਗੇ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਪਤੀ ਦਾ ਹੱਕ ਵੀ ਭਰਾ ਖਾ ਗਏ ਸੀ। ਵਿਨੇ ਮਾਂ ਨੂੰ ਮੰਜੇ 'ਤੇ ਬਿਠਾ ਕੇ ਕਹਿੰਦਾ ਹੈ, "ਮਾਂ, ਚਿੰਤਾ ਨਾ ਕਰੋ, ਦਿਹਾੜੀ ਕਰਨ ਵਾਲਿਆਂ ਨੂੰ ਰੱਬ ਕਦੇ ਨਿਰਾਸ਼ ਨਹੀਂ ਕਰਦਾ। ਸ਼ਾਇਦ ਦੂਜਿਆਂ ਦੀਆਂ ਜੁੱਤੀਆਂ ਸਿੱਧੀਆਂ ਕਰਨਾ ਹੀ ਮੇਰਾ ਹੁਨਰ ਹੈ ਤੇ ਮੈਂ ਭਰਾਵਾਂ ਤੋਂ ਵੱਧ ਇੱਜ਼ਤ ਕਮਾ ਲਵਾਂਗਾ।" ਪਤਨੀ ਮਾਯੂਸ ਹੋ ਕੇ ਸਿਰ ਝੁਕਾ ਲੈਂਦੀ ਹੈ। ਵਿਨੇ ਹੁਣ ਦੁੱਗਣੀ ਮਿਹਨਤ ਕਰਨ ਲੱਗ ਪਿਆ। ਇੱਕ ਰਾਤ ਜਦੋਂ ਵਿਨੇ ਦੇਰ ਰਾਤ ਘਰ ਆਇਆ ਤਾਂ ਮਾਂ ਨੇ ਉਸ ਨੂੰ ਕਮਰੇ ਵਿੱਚ ਸੱਦਿਆ। ਮਾਂ ਨੇ ਕਿਹਾ ਕਿ ਉਹ ਉਸ ਨਾਲ ਹੋਏ ਅਨਿਆਂ ਨੂੰ ਪੂਰੀ ਤਰ੍ਹਾਂ ਨਹੀਂ ਰੋਕ ਸਕੀ, ਪਰ ਉਹ ਚਾਹੁੰਦੀ ਹੈ ਕਿ ਉਸ ਦੀ ਜ਼ਿੰਦਗੀ ਆਸਾਨ ਹੋ ਜਾਵੇ। ਵਿਨੇ ਉਹਨਾਂ ਨੂੰ ਹੌਸਲਾ ਦਿੰਦਾ ਹੈ। ਤਦ ਮਾਂ ਨੇ ਸਿਰਹਾਣੇ ਹੇਠੋਂ ਇੱਕ ਥੈਲੀ ਕੱਢੀ ਤੇ ਵਿਨੇ ਦੇ ਹੱਥਾਂ ਉੱਤੇ ਰੱਖ ਦਿੱਤੀ। ਥੈਲੀ ਵਿੱਚ ਸੋਨੇ ਦੇ ਭਾਰੇ ਕੰਗਣ ਸੀ। ਵਿਨੇ ਉਹਨਾਂ ਨੂੰ ਵਾਪਸ ਮਾਂ ਦੇ ਹੱਥਾਂ ਉੱਤੇ ਰੱਖ ਦਿੰਦਾ ਹੈ, ਪਰ ਮਾਂ ਜ਼ਿੱਦ ਕਰਦੀ ਹੈ ਕਿ ਉਹ ਇਹ ਵੇਚ ਕੇ ਕੋਈ ਕੰਮ ਸ਼ੁਰੂ ਕਰੇ। ਵਿਨੇ ਪਤਨੀ ਨਾਲ ਸਲਾਹ ਕਰਦਾ ਹੈ ਤੇ ਪਤਨੀ ਵੀ ਕਹਿੰਦੀ ਹੈ ਕਿ ਇਹ ਵੇਚ ਕੇ ਕਾਰੋਬਾਰ ਸ਼ੁਰੂ ਕਰ ਲਵੇ ਤੇ ਬਾਅਦ ਵਿੱਚ ਮਾਂ ਲਈ ਨਵੇਂ ਕੰਗਣ ਬਣਵਾ ਦੇਵਾਂਗੇ। ਵਿਨੇ ਨੇ ਮਾਂ ਤੇ ਪਤਨੀ ਦੀ ਗੱਲ ਮੰਨ ਕੇ ਕੰਗਣ ਵੇਚ ਦਿੱਤੇ। ਉਸ ਦੇ ਹੱਥ ਵਿੱਚ ਚੰਗੀ ਖਾਸੀ ਰਕਮ ਆ ਗਈ। ਉਸ ਨੇ ਪੁਰਾਣੇ ਕੱਪੜਿਆਂ ਦਾ ਕਾਰੋਬਾਰ ਸ਼ੁਰੂ ਕੀਤਾ। ਭਰਾਵਾਂ ਨੇ ਉਸ ਨੂੰ ਪੁਰਾਣੇ ਕੱਪੜੇ ਵੇਚਦਿਆਂ ਦੇਖਿਆ ਤਾਂ ਉਸ ਦਾ ਮਜ਼ਾਕ ਉਡਾਉਣ ਲੱਗ ਪਏ। ਉਹ ਉਸ ਦੀ ਮਿਹਨਤ ਦੇਖ ਕੇ ਹੋਰ ਵੀ ਜਲਣ ਲੱਗ ਪਏ। ਆਪਣੀ ਜਲਣ ਕੱਢਣ ਲਈ ਉਹਨਾਂ ਨੇ ਨਵਾਂ ਪਲੈਨ ਬਣਾਇਆ। ਉਹਨਾਂ ਨੇ ਫਿਰ ਤਾਅਨਾ ਮਾਰਦਿਆਂ ਕਿਹਾ, "ਪੁਰਾਣੇ ਕੱਪੜਿਆਂ ਦੇ ਕਾਰੋਬਾਰ ਤੋਂ ਤਾਂ ਤੇਰੀ ਕਮਾਈ ਵਧੀਆ ਹੋਣੀ ਹੈ, ਚੱਲ ਸਾਡੀ ਦਾਅਵਤ ਹੀ ਕਰ ਦੇ। ਇਸ ਨਾਲ ਸਾਰੇ ਭਰਾ ਇਕੱਠੇ ਹੋ ਜਾਵਾਂਗੇ ਤੇ ਮਾਂ ਨਾਲ ਵੀ ਮਿਲ ਲਈਏ।" ਵਿਨੇ ਉਹਨਾਂ ਦੀ ਗੱਲ ਸੁਣ ਕੇ ਹਾਂ ਵਿੱਚ ਸਿਰ ਹਿਲਾ ਦਿੰਦਾ ਹੈ। ਘਰ ਆ ਕੇ ਬਹੁਤ ਪਰੇਸ਼ਾਨ ਸੀ। ਪਤਨੀ ਨੇ ਪੁੱਛਿਆ ਤਾਂ ਉਸ ਨੇ ਦਾਅਵਤ ਦੀ ਗੱਲ ਦੱਸੀ। ਦੋਵੇਂ ਇਸ ਗੱਲ 'ਤੇ ਚਿੰਤਾ ਕਰਨ ਲੱਗ ਗਏ ਕਿ ਦਾਅਵਤ ਦਾ ਖਰਚਾ ਕਿੱਥੋਂ ਆਵੇਗਾ, ਕਿਉਂਕਿ ਘਰ ਵਿੱਚ ਆਟਾ ਦਾਲ ਵੀ ਹਿਸਾਬ ਨਾਲ ਹੀ ਸੀ। ਪਤਨੀ ਹਿੰਮਤ ਜੁਟਾ ਕੇ ਬੋਲੀ, "ਆਓ ਪਹਿਲਾਂ ਕੱਪੜਿਆਂ ਦੀਆਂ ਗਠਰੀਆਂ ਖੋਲ੍ਹ ਲਈਏ, ਸ਼ਾਇਦ ਕੋਈ ਚੰਗਾ ਕੱਪੜਾ ਨਿਕਲ ਆਵੇ।" ਦੋਵੇਂ ਅੰਦਰ ਕਮਰੇ ਵਿੱਚ ਗਏ ਤੇ ਇੱਕ-ਇੱਕ ਕਰਕੇ ਗਠਰੀਆਂ ਖੋਲ੍ਹਣ ਲੱਗ ਪਏ। ਕੱਪੜੇ ਆਮ ਸੀ। ਆਖਿਰ ਵਿੱਚ ਇੱਕ ਬਹੁਤ ਭਾਰੀ ਗਠਰੀ ਪਈ ਸੀ। ਜਿਵੇਂ ਹੀ ਗਠਰੀ ਖੁੱਲ੍ਹੀ, ਦੋਵਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਤੇ ਉਹ ਇੱਕ ਪਲ ਲਈ ਪੱਥਰ ਬਣ ਗਏ। ਅਗਲੇ ਦਿਨ ਵਿਨੇ ਦੇ ਘਰ ਵਿੱਚ ਰੌਣਕ ਸੀ। ਪਤਨੀ ਨੇ ਸਵੇਰ ਤੋਂ ਹੀ ਖਾਣੇ ਦਾ ਸ਼ਾਨਦਾਰ ਇੰਤਜ਼ਾਮ ਕਰ ਦਿੱਤਾ ਸੀ। ਬਿਨੇ ਨੇ ਬੱਚਿਆਂ ਨੂੰ ਉਹੀ ਨਵੇਂ ਕੱਪੜੇ ਪਹਿਨਾਏ ਜੋ ਗਠਰੀ ਵਿੱਚੋਂ ਨਿਕਲੇ ਸੀ। ਪਤਨੀ ਤੇ ਮਾਂ ਨੇ ਵੀ ਨਵੇਂ ਸੋਹਣੇ ਕੱਪੜੇ ਪਹਿਨੇ ਸੀ। ਘਰ ਛੋਟਾ ਸੀ, ਪਰ ਦਿਲ ਵੱਡੇ ਸੀ। ਦੁਪਹਿਰ ਢਲਦਿਆਂ ਤਿੰਨੇ ਭਰਾ ਆਪੋ-ਆਪਣੀਆਂ ਪਤਨੀਆਂ ਤੇ ਬੱਚਿਆਂ ਸਮੇਤ ਆ ਗਏ। ਦਰਵਾਜ਼ੇ ਉੱਤੇ ਪੈਰ ਰੱਖਦਿਆਂ ਹੀ ਉਹ ਖਾਣੇ ਦੀ ਖੁਸ਼ਬੂ ਤੇ ਕਈ ਤਰ੍ਹਾਂ ਦੇ ਪਕਵਾਨ ਦੇਖ ਕੇ ਠਿਠਕ ਗਏ। ਫਿਰ ਉਨ੍ਹਾਂ ਦੀਆਂ ਨਜ਼ਰਾਂ ਬੱਚਿਆਂ ਤੇ ਬਿਨੇ ਦੀ ਪਤਨੀ ਉੱਤੇ ਪਈਆਂ, ਜੋ ਕੀਮਤੀ ਤੇ ਮਹਿੰਗੇ ਕੱਪੜਿਆਂ ਵਿੱਚ ਸੀ। ਮਾਂ ਵੀ ਸੋਹਣਾ ਸੂਟ ਪਹਿਨ ਕੇ ਬੈਠੀ ਸੀ। ਉਨ੍ਹਾਂ ਨੂੰ ਇੰਜ ਖੁਸ਼ਹਾਲ ਦੇਖ ਕੇ ਤਿੰਨੇ ਭਰਾਵਾਂ ਦੇ ਅੰਦਰ ਜਲਨ ਦੀ ਅੱਗ ਭੜਕ ਉੱਠੀ। ਵੱਡੇ ਭਰਾ ਨੇ ਤਾਅਨਾ ਮਾਰਿਆ, "ਲੱਗਦਾ ਹੈ ਪੁਰਾਣੇ ਕੱਪੜਿਆਂ ਦਾ ਕਾਰੋਬਾਰ ਅਚਾਨਕ ਬਹੁਤ ਚੱਲਣ ਲੱਗ ਪਿਆ ਹੈ। ਇੰਨੇ ਚੰਗੇ ਕੱਪੜੇ ਤਾਂ ਬਾਜ਼ਾਰ ਵਿੱਚ ਵੀ ਮੁਸ਼ਕਿਲ ਨਾਲ ਮਿਲਦੇ ਨੇ।" ਦੂਜੇ ਨੇ ਕਿਹਾ, "ਲੱਗਦਾ ਹੈ ਭਰਾ ਨੇ ਸਾਨੂੰ ਦਾਅਵਤ ਦੇਣ ਦੇ ਬਹਾਨੇ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।" ਤੀਜੇ ਨੇ ਕਿਹਾ, "ਮੈਨੂੰ ਤਾਂ ਲੱਗਦਾ ਹੈ ਇਹ ਸਭ ਕਿਸੇ ਹੋਰ ਦੇ ਪੈਸੇ ਨਾਲ ਕੀਤਾ ਗਿਆ ਹੈ। ਇਹ ਤੁਹਾਡੇ ਵਰਗੇ ਲੋਕਾਂ ਦੇ ਵੱਸ ਦੀ ਗੱਲ ਨਹੀਂ।" ਬਿਨੇ ਚੁੱਪਚਾਪ ਸਭ ਸੁਣਦਾ ਰਿਹਾ। ਤਦ ਤੱਕ ਬੱਚੇ ਨੇ ਖੇਡ-ਖੇਡ ਵਿੱਚ ਖਾਣੇ ਉੱਤੇ ਹੱਥ ਰੱਖ ਦਿੱਤਾ। ਵੱਡਾ ਭਰਾ ਤੁਰੰਤ ਭੜਕ ਚੁੱਕਿਆ ਤੇ ਕਿਹਾ, "ਇਹ ਹੈ ਤੁਹਾਡੀ ਪਰਵਰਿਸ਼?" ਬਾਕੀ ਭਰਾਵਾਂ ਨੇ ਵੀ ਮੌਕਾ ਦੇਖ ਕੇ ਕਿਹਾ ਕਿ ਉਹ ਇੱਥੇ ਸ਼ਰਮਿੰਦਾ ਹੋਣ ਨਹੀਂ ਆਏ ਤੇ ਇਹ ਦਿਖਾਵਾ ਉਹ ਬਰਦਾਸ਼ਤ ਨਹੀਂ ਕਰ ਸਕਦੇ। ਉਹ ਤਾਂ ਬਿਨੇ ਨੂੰ ਸ਼ਰਮਿੰਦਾ ਕਰਨ ਆਏ ਸੀ। ਇਸ ਲਈ ਉਸ ਦਾ ਫੁੱਲਣ-ਫਲਣਾ ਉਨ੍ਹਾਂ ਨੂੰ ਚੰਗਾ ਨਹੀਂ ਲੱਗਾ। ਤਿੰਨੇ ਭਰਾ ਸ਼ੋਰ ਮਚਾਉਂਦੇ ਤੇ ਉਨ੍ਹਾਂ ਦੀਆਂ ਪਤਨੀਆਂ ਨੱਕ ਸੰਘੋੜਦੀਆਂ ਹੋਈਆਂ ਘਰੋਂ ਨਿਕਲ ਗਈਆਂ। ਦਾਅਵਤ ਦੇ ਪਕਵਾਨ ਉਵੇਂ ਹੀ ਰੱਖੇ ਰਹਿ ਗਏ। ਬਿਨੇ ਦੀ ਪਤਨੀ ਦੁਖੀ ਹੋ ਗਈ, ਪਰ ਬਿਨੇ ਮੁਸਕਰਾਇਆ ਤੇ ਕਿਹਾ, "ਸਾਨੂੰ ਉਨ੍ਹਾਂ ਦੇ ਵਿਵਹਾਰ ਦੀ ਪਰਵਾਹ ਨਹੀਂ। ਰੱਬ ਨੇ ਸਾਡੇ ਲਈ ਦਰਵਾਜ਼ਾ ਖੋਲ੍ਹ ਦਿੱਤਾ ਹੈ ਤੇ ਉਨ੍ਹਾਂ ਦਾ ਦਿਲ ਇੰਨਾ ਛੋਟਾ ਹੈ ਕਿ ਸਾਡੀ ਖੁਸ਼ੀ ਦੇਖ ਕੇ ਜਲ ਉੱਠਦੇ ਹੈ।" ਖਾਣਾ ਖਾਣ ਤੋਂ ਬਾਅਦ ਮਾਂ ਨੇ ਬਿਨੇ ਨੂੰ ਆਪਣੇ ਕਮਰੇ ਵਿੱਚ ਸੱਦਿਆ ਤੇ ਪੁੱਛਿਆ ਕਿ ਦਾਅਵਤ ਲਈ ਇੰਨੇ ਪੈਸੇ ਕਿੱਥੋਂ ਆਏ? ਬਿਨੇ ਨੇ ਮਾਂ ਦੇ ਹੱਥ ਚੁੰਮ ਲਏ ਤੇ ਕਿਹਾ ਕਿ ਉਸ ਨੇ ਕੁਝ ਗ਼ਲਤ ਨਹੀਂ ਕੀਤਾ ਤੇ ਨਾ ਹੀ ਕਿਤੋਂ ਉਧਾਰ ਲਿਆ। ਉਸ ਨੇ ਕਿਹਾ, "ਇਹ ਸਭ ਰੱਬ ਦੀ ਮਦਦ ਤੇ ਮਾਂ ਦੀਆਂ ਪ੍ਰਾਰਥਨਾਵਾਂ ਦਾ ਨਤੀਜਾ ਹੈ।" ਫਿਰ ਬਿਨੇ ਨੇ ਹੌਲੀ-ਹੌਲੀ ਗਠਰੀ ਦਾ ਰਾਜ਼ ਦੱਸਿਆ। ਉਸ ਨੇ ਕਿਹਾ, ਉਹ ਦਾਅਵਤ ਲਈ ਬਹੁਤ ਪਰੇਸ਼ਾਨ ਸੀ ਤੇ ਤਦ ਉਸ ਦੀ ਪਤਨੀ ਨੇ ਗਠਰੀਆਂ ਖੋਲ੍ਹਣ ਲਈ ਕਿਹਾ। ਜਦੋਂ ਅਸੀਂ ਆਖ਼ਰੀ ਗਠਰੀ ਖੋਲ੍ਹੀ ਤਾਂ ਸਾਡੀਆਂ ਅੱਖਾਂ ਅੱਡੀਆਂ ਰਹਿ ਗਈਆਂ। ਗਠਰੀ ਵਿੱਚ ਆਮ ਕੱਪੜੇ ਨਹੀਂ, ਸਗੋਂ ਬ੍ਰਾਂਡਡ ਜੈਕਟਾਂ, ਮਹਿੰਗੇ ਬੈਗ ਤੇ ਬੱਚਿਆਂ ਦੇ ਅਜਿਹੇ ਕੋਟ ਸੀ ਜੋ ਵੱਡੇ-ਵੱਡੇ ਮਾਲਾਂ ਵਿੱਚ ਦਿਸਦੇ ਨੇ।
ਅਸੀਂ ਦੋਵੇਂ ਸਦਮੇ ਵਿੱਚ ਬੈਠੇ ਰਹੇ। ਸਾਨੂੰ ਡਰ ਸੀ ਕਿ ਕਿਤੇ ਇਹ ਸੁਪਨਾ ਨਾ ਹੋਵੇ। ਅਗਲੇ ਦਿਨ ਪਤਾ ਲੱਗਾ ਕਿ ਰੱਬ ਨੇ ਸਾਡੇ ਉੱਤੇ ਹੋਰ ਮਿਹਰ ਕੀਤੀ ਹੈ। ਇੱਕ ਜੈਕਟ ਦੀ ਜੇਬ ਵਿੱਚੋਂ ਅਚਾਨਕ ਬਹੁਤ ਸਾਰੇ ਡਾਲਰ ਨਿਕਲ ਆਏ। ਹਰ ਜੈਕਟ ਤੇ ਹਰ ਬੈਗ ਵਿੱਚੋਂ ਕੋਈ ਨਾ ਕੋਈ ਕੀਮਤੀ ਚੀਜ਼ ਨਿਕਲਦੀ ਜਾ ਰਹੀ ਸੀ। ਸੋਨੇ ਦੀਆਂ ਚੇਨਾਂ, ਟੋਪਸ, ਬਰੇਸਲੇਟ ਤੇ ਕੀਮਤੀ ਵਾਲਟ। ਵਿਨੇ ਨੂੰ ਲੱਗਿਆ, ਜੋ ਹਿੱਸਾ ਉਸ ਦੇ ਭਰਾਵਾਂ ਨੇ ਉਸ ਤੋਂ ਖੋਹ ਲਿਆ ਸੀ, ਉਹੀ ਹਿੱਸਾ ਰੱਬ ਨੇ ਵਧਾ ਕੇ ਵਾਪਸ ਦੇ ਦਿੱਤਾ ਸੀ। ਉਸ ਨੇ ਸੋਨੇ ਦੀ ਚੇਨ ਵੇਚ ਕੇ ਦਾਵਤ ਦਾ ਇੰਤਜ਼ਾਮ ਕੀਤਾ। ਦਾਵਤ ਤੋਂ ਬਾਅਦ ਉਸ ਨੇ ਮਾਂ ਤੋਂ ਕਾਰੋਬਾਰ ਵਧਾਉਣ ਦੀ ਇਜਾਜ਼ਤ ਲਈ। ਫਿਰ ਉਸ ਨੇ ਬਾਕੀ ਸਾਰੀ ਕੀਮਤੀ ਸਮਾਨ ਵੇਚ ਦਿੱਤਾ ਤੇ ਉਸ ਪੈਸੇ ਨਾਲ ਇੱਕ ਦੁਕਾਨ ਕਿਰਾਏ ਉੱਤੇ ਲੈ ਲਈ। ਉਸ ਦਾ ਕਾਰੋਬਾਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਲੱਗ ਪਿਆ। ਉਹ ਹਮੇਸ਼ਾ ਚੰਗੀ ਲਾਟ ਖਰੀਦਦਾ ਤੇ ਘੱਟ ਮੁਨਾਫ਼ੇ ਉੱਤੇ ਵੇਚਦਾ, ਤਾਂ ਜੋ ਗਰੀਬ ਲੋਕ ਵੀ ਚੰਗੀਆਂ ਚੀਜ਼ਾਂ ਘੱਟ ਦਾਮਾਂ ਉੱਤੇ ਖਰੀਦ ਸਕਣ। ਵਿਨੇ ਦੀ ਮਾਂ ਦੀ ਪ੍ਰਾਰਥਨਾ ਹੀ ਉਸ ਦੀ ਕਿਸਮਤ ਬਦਲ ਰਹੀ ਸੀ, ਕਿਉਂਕਿ ਉਸ ਨੇ ਕਦੇ ਕਿਸੇ ਦਾ ਬੁਰਾ ਨਹੀਂ ਚਾਹਿਆ ਸੀ। ਦੂਜੇ ਪਾਸੇ ਉਸ ਦੇ ਭਰਾਵਾਂ ਨੇ ਜੋ ਬੇਈਮਾਨੀ ਨਾਲ ਉਸ ਦਾ ਹਿੱਸਾ ਖਾ ਲਿਆ ਸੀ, ਉਸੇ ਦਾ ਨਤੀਜਾ ਸੀ ਕਿ ਛੇਤੀ ਹੀ ਉਹਨਾਂ ਤਿੰਨਾਂ ਉੱਤੇ ਬਹੁਤ ਮੁਸੀਬਤ ਆਈ। ਉਹਨਾਂ ਦਾ ਕਾਰੋਬਾਰ ਬੈਠ ਗਿਆ ਤੇ ਉਹ ਮਾਲੀ ਤੰਗੀ ਦੇ ਸ਼ਿਕਾਰ ਹੋ ਗਏ। ਜਦੋਂ ਵਕਤ ਨੇ ਉਹਨਾਂ ਦਾ ਘਮੰਡ ਤੋੜਿਆ ਤਾਂ ਉਹੀ ਭਰਾ ਵਿਨੇ ਦੇ ਦਰ ਉੱਤੇ ਆ ਕੇ ਹੱਥ ਜੋੜ ਕੇ ਮਾਫ਼ੀ ਮੰਗਣ ਲੱਗ ਪਏ। ਵਿਨੇ ਦੇ ਦਿਲ ਵਿੱਚ ਡੂੰਘਾ ਜ਼ਖ਼ਮ ਸੀ, ਪਰ ਉਸ ਨੇ ਮਾਂ ਦੀ ਇੱਜ਼ਤ ਤੇ ਪਰਵਰਿਸ਼ ਨੂੰ ਸਾਹਮਣੇ ਰੱਖਦਿਆਂ ਮੁਸੀਬਤ ਦੇ ਵਕਤ ਉਹਨਾਂ ਦੀ ਮਦਦ ਕਰ ਦਿੱਤੀ। ਇਹੀ ਕਾਰਨ ਸੀ ਕਿ ਮਾਂ ਦਾ ਦਿਲ ਗਰਵ ਨਾਲ ਭਰ ਗਿਆ, ਕਿਉਂਕਿ ਉਸ ਦਾ ਪੁੱਤਰ ਘਮੰਡ ਤੇ ਨਫ਼ਰਤ ਤੋਂ ਦੂਰ ਰਹਿ ਕੇ ਵੀ ਦੂਜਿਆਂ ਲਈ ਮਸੀਹਾ ਬਣ ਗਿਆ ਸੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।